ਭਾਈ ਬਾਅਦ 'ਚ ਉਹਨੂੰ ਕਹਿਣਾ ਅਸੀਂ ਜਿੰਨਾ ਚਿਰ ਰੱਖਿਆ ਤਾਂ ਕਹਿਣਾ ਹੁਣ ਇਹ ਲੈਣ ਆ ਗਿਆ।
Sarab Dharam News channel ਵਿੱਚ ਆਪ ਸਭ ਜੀ ਦਾ ਸਵਾਗਤ ਹੈ ਜੀ। Sarab Dharam News channel team ਅੱਜ ਪਹੁੰਚੀ Pind sarhala kalan, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਪ੍ਰਬੰਧਕ ਕਮੇਟੀ ਸ਼੍ਰੀ ਗੁਰੂ ਰਵਿਦਾਸ ਜੀ NRI ਵੀਰ, ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਸਮੂਹ ਨੌਜਵਾਨ ਸਭਾ ਤੇ ਇਲਾਕੇ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੱਖ ਧਰਮ ਦੇ ਮੋਢੀ ਜਗਤ ਗੁਰੂ ਪਾਤਸ਼ਾਹੀ ਪਹਿਲੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਧਾਰਮਿਕ ਸਮਾਗਮ ਸ਼ਰਧਾ ਭਾਵਨਾ ਨਾਲ ਕਰਵਾਏ ਗਏ। ਇਸ ਮੌਕੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਜਥੇਦਾਰ ਮਨਜੀਤ ਸਿੰਘ ਖਾਲਸਾ ਸਰਹਾਲਾ ਕਲਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਸ ਸੰਬੰਧੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਨਾਲ ਵਿਸ਼ਾਲ ਨਗਰ ਕੀਰਤਨ ਸਜਾਏ ਗਏ। ਇਹ ਵਿਸ਼ਾਲ ਨਗਰ ਕੀਰਤਨ ਗੁਰਦੁਆਰਾ ਸਾਹਿਬ ਤੋਂ ਆਰੰਭ ਹੋ ਕੇ ਵੱਖ-ਵੱਖ ਮੁਹੱਲਿਆਂ ਤੋਂ ਹੁੰਦਾ ਹੋਇਆ ਸ਼ਾਮ ਨੂੰ ਗੁਰਦੁਆਰਾ ਸਾਹਿਬ ਵਿਖੇ ਸਮਾਪਤ ਹੋਇਆ। ਇਸ ਮੌਕੇ ਸੰਗਤਾਂ ਵੱਲੋਂ ਫੁੱਲਾਂ ਦੀ ਵਰਖਾ ਕਰਕੇ ਮਹਾਨਗਰ ਕੀਰਤਨ ਦਾ ਨਿੱਘਾ ਸਵਾਗਤ ਕੀਤਾ ਗਿਆ। ਉਹਨਾਂ ਦੱਸਿਆ ਕਿ ਇਸ ਵਿਸ਼ਾਲ ਨਗਰ ਕੀਰਤਨ ਦੌਰਾਨ ਭਾਈ ਅਮਰਜੀਤ ਸਿੰਘ ਭਰੋਲੀ ਇੰਟਰਨੈਸ਼ਨਲ ਢਾਡੀ ਜਥਾ ਅਤੇ ਪ੍ਰਭਾਤ ਫੇਰੀ ਜਥੇ ਨੇ ਗੁਰਬਾਣੀ ਕਥਾ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਭਾਈ ਬਚਿੱਤਰ ਸਿੰਘ ਗੱਤਕਾ ਅਖਾੜਾ ਨੇ ਆਪਣੀ ਕਲਾ ਦੇ ਜੌਹਰ ਦਿਖਾਏ। ਇਸ ਮੌਕੇ ਵਿਸ਼ਾਲ ਨਗਰ ਕੀਰਤਨ ਦੌਰਾਨ ਵੱਖ-ਵੱਖ ਮੁਹੱਲਿਆਂ ਵਿੱਚ ਸੰਗਤਾਂ ਵੱਲੋਂ ਵੱਖ-ਵੱਖ ਪ੍ਰਕਾਰ ਦੇ ਲੰਗਰ ਲਗਾਏ ਗਏ। ਇਸ ਮੌਕੇ ਚਰਨਜੀਤ ਸਿੰਘ ਗਿੱਲ ਅਮਰੀਕਾ, ਸਨੀ ਇੰਗਲੈਂਡ, ਪਰਮਿੰਦਰ ਸਿੰਘ ਗਿੱਲ, ਹਰਜਿੰਦਰ ਸਿੰਘ ਗਿੱਲ, ਅਮਨਦੀਪ ਸਿੰਘ ਗਿੱਲ, ਬਿੱਟੂ ਗਿੱਲ, ਪਵਨ ਕੁਮਾਰ ਗਿੱਲ ਵੱਲੋਂ ਵਿਸ਼ੇਸ਼ ਸਹਿਯੋਗ ਦਿੱਤਾ ਗਿਆ ਅਤੇ ਇਸ ਮੌਕੇ ਗੁਰਦੁਆਰਾ ਸਾਹਿਬ ਜੀ ਦੇ ਪ੍ਰਧਾਨ ਜਥੇਦਾਰ ਮਨਜੀਤ ਸਿੰਘ ਖਾਲਸਾ ਸਰਹਾਲਾ ਕਲਾਂ ਨੇ ਪ੍ਰਕਾਸ਼ ਪੁਰਬ ਸਮਾਗਮ ਅਤੇ ਵਿਸ਼ਾਲ ਨਗਰ ਕੀਰਤਨ ਵਿੱਚ ਸਹਿਯੋਗ ਦੇਣ ਤੇ ਧੰਨਵਾਦ ਕੀਤਾ। ਇਸ ਮੌਕੇ ਪ੍ਰਧਾਨ ਜਥੇਦਾਰ ਮਨਜੀਤ ਸਿੰਘ ਖਾਲਸਾ, ਗਿਆਨੀ ਗੁਰਦਿਆਲ ਸਿੰਘ, ਗੁਰਨਾਮ ਸਿੰਘ, ਸੁਖਦੇਵ ਸਿੰਘ, ਸਰਪੰਚ ਮੋਹਨ ਸਿੰਘ, ਨੰਬਰਦਾਰ ਜਸਵਿੰਦਰ ਸਿੰਘ, ਭੁਪਿੰਦਰ ਦੇਵ, ਮਨਜੀਤ ਸਿੰਘ, ਡਾਕਟਰ ਗਗਨਦੀਪ ਸਿੰਘ ਉਪਾਲੀਆਂ, ਸੁਰਿੰਦਰ ਕੌਰ, ਮਨਜੀਤ ਸਿੰਘ, ਬਲਬੀਰ ਸਿੰਘ, ਕੁਲਵੰਤ ਸਿੰਘ, ਮਨਜਿੰਦਰ ਸਿੰਘ ਫੌਜੀ, ਮਨਜੀਤ ਸਿੰਘ, ਸੰਦੀਪ ਸਿੰਘ ਫੌਜੀ, ਹਰਪ੍ਰੀਤ ਸਿੰਘ, ਬਲਜਿੰਦਰ ਸਿੰਘ, ਚੰਦਨ ਕੁਮਾਰ ਭਾਟੀਆ, ਚਰਨਜੀਤ ਸਿੰਘ ਮਨੀ, ਰਣਜੀਤ ਸਿੰਘ ਰਾਜੂ, ਗੁਰਦੀਪ ਸਿੰਘ ਲਾਡੀ, ਸਾਬੀ, ਗੁਰਚਰਨ ਸਿੰਘ ਗਿੱਲ, ਗਿਨੀਸ, ਸੁਖਵਿੰਦਰ ਸਿੰਘ ਪੰਚ, ਪਰਮਜੀਤ ਕੌਰ ਪੰਚ, ਬਲਜਿੰਦਰ ਸਿੰਘ ਗਿੱਲ, ਦਵਿੰਦਰ ਸਿੰਘ ਖਾਲਸਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਗਤਾਂ ਇਸ ਮੌਕੇ ਹਾਜ਼ਰ ਸਨ।
ਆਓ ਅਸੀਂ ਦੇਖਦੇ ਹਾਂ ਮਹਾਨ ਨਗਰ ਕੀਰਤਨ ਦੀਆਂ ਕੁਝ ਲਾਈਵ ਤਸਵੀਰਾਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।
ਮਾਇਆ ਮਮਤਾ ਮੋਹਣੀ, ਜਿਨ ਬਿਨ ਦਾਂਤਾਂ ਚ ਖਾਇਆ, ਮਨਮੁਖ ਖਾਧੇ ਗੁਰਮੁਖ ਉਬਰੇ, ਜਿਨ ਸੱਚ ਨਾਮ ਸਿਉ ਚਿਤ ਲਾਇਆ। ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਦੇ ਆਪਾਂ ਬਚਨ ਪੜ੍ਹਦੇ ਹਾਂ ਕਿ ਸਿੰਮਲ ਰੁੱਖ ਸਰਾਏ ਰਾ ਅਤ ਦੀਰਘਤ ਮੁਚ, ਕੋਈ ਜੇ ਆਵੇ ਆਸ ਕਰ ਜਾਏ ਨਿਰਾਸੇ ਕਿਤ, ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵੇ ਪੱਤ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ ਦਾ ਸਬੂਤ ਸਾਡੇ ਸਾਹਮਣੇ। ਜੋ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਉਪਦੇਸ਼ ਦਿੱਤਾ ਹੈ, ਅੱਜ ਮੈਂ ਗੱਲ ਮਾਣ ਨਾਲ ਕਹਿ ਸਕਦਾ ਕਿ ਇਹ ਸੰਗਤ ਦਾ ਸਬੂਤ ਹੈ ਕਿ ਸਾਡਾ ਨਗਰ ਇਕਜੁੱਟ ਹੈ। ਵਿਦੇਸ਼ ਦੇ ਵਿੱਚ ਮੇਰੇ ਲਾਈਵ ਵਾਲੇ ਵੀਰ, ਇਹਨਾਂ ਦਾ ਮੈਂ ਧੰਨਵਾਦ ਕਰਦਾ, ਜਿਹਦੇ ਰਾਹੀਂ ਇਹ ਵਿਦੇਸ਼ਾਂ ਦੇ ਵਿੱਚ ਸੁਨੇਹਾ ਜਾ ਰਿਹਾ ਹੈ ਕਿ ਅੱਜ ਜਿਹੜੀ ਸਰਹਾਲਾ ਕਲਾਂ ਦੀ ਸੰਗਤ ਹੈ, ਇੱਕ ਮੁੱਠ ਹੋ ਕੇ ਬੈਠੀ ਹੈ। ਉਹ ਮੇਰੇ ਮਹਾਨ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿੱਥੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਆਪ ਬੈਠੇ, ਉੱਥੇ 35 ਮਹਾਂਪੁਰਸ਼ਾਂ ਨੂੰ ਹੋਰ ਵੀ ਬਿਠਾ ਦਿੱਤਾ ਹੈ। 36 ਮਹਾਂਪੁਰਸ਼ਾਂ ਦੀ ਬਾਣੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਕਰ ਦਿੱਤੀ। ਜਿਹਨੂੰ ਕਹਿੰਦੇ ਸੀ ਇਹ ਨੀਵੇਂ ਆ, ਇਹ ਸ਼ੂਦਰ ਹੈ, ਇਹ ਨਾਮ ਨਹੀਂ ਜਪ ਸਕਦੇ। ਤਾਂ ਸਾਧ ਸੰਗਤ ਜੀ, ਉਹਨਾਂ ਨਿਮਾਣਿਆਂ ਨੇ ਮਾਣ ਬਖਸ਼ਿਆ। ਧੰਨ ਗੁਰੂ ਗੋਬਿੰਦ ਸਿੰਘ ਜੀ ਬੇਗਮਪੁਰੇ ਵਾਲਾ ਮਿਸ਼ਨ ਲੈ ਕੇ ਚੱਲੇ ਸਨ। 239 ਸਾਲ ਦਾ ਸਮਾਂ ਧੰਨ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ, ਜਿਹੜਾ ਉਹਨੇ ਮਿਸ਼ਨ ਪੂਰਾ ਕਰ ਲਏ, ਬੀਜ ਬੀਜਿਆ ਨਾ, ਜੇ ਅੱਜ ਸਾਡੇ ਬੱਚੇ ਦੇ ਮਾੜੀ ਜਿਹੀ ਵੀ ਕਿਤੇ ਨਹੁੰਦਰ ਲੱਗ ਜਾਵੇ ਤਾਂ ਅਸੀਂ ਡਾਕਟਰਾਂ ਦੇ ਕੋਲ ਹਸਪਤਾਲਾਂ 'ਚ ਲੈ ਕੇ ਪਹੁੰਚ ਜਾਂਦੇ। ਧਿਆਨ ਮਾਰਿਓ, ਧੰਨ ਗੁਰੂ ਗੋਬਿੰਦ ਸਿੰਘ ਦਾ ਵੇਲਾ ਯਾਦ ਕਰੀਏ। ਠੰਡ ਦੀਆਂ ਰਾਤਾਂ, ਪੋਹ ਮਾਘ ਦੀਆਂ ਰਾਤਾਂ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਪਰਿਵਾਰ ਸਮੇਤ ਅਨੰਦਪੁਰ ਨੂੰ ਛੱਡਿਆ। ਉਸੇ ਦੀ ਜੋਤ, ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, 36 ਮਹਾਂਪੁਰਸ਼ਾਂ ਦੀ ਬਾਣੀ ਦੀ ਜੋਤ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਹਦੀ ਨਿੱਘੀ ਗੋਦ ਦਾ ਆਪਾਂ ਆਨੰਦ ਮਾਣ ਰਹੇ ਹਾਂ। ਇਹ ਅੱਜ ਜੋ ਸੁਭਾਗ ਪ੍ਰਾਪਤ ਹੋਇਆ ਸੰਗਤ ਰੂਪ ਦੇ ਵਿੱਚ ਬੈਠਣ ਦਾ, ਇਹ ਮੇਰੀ ਇਕੱਲੇ ਦੀ ਮਰਜ਼ੀ ਨਹੀਂ ਹੈ, ਇਹ ਉਸ ਅਕਾਲ ਪੁਰਖ ਦੀ ਮਰਜ਼ੀ ਨਾਲ ਹੋਇਆ। ਇਹ ਗੁਰੂ ਸਾਹਿਬ ਨੇ ਡਿਊਟੀ ਲਾਈ, ਜਿਸ ਤਰ੍ਹਾਂ ਆਪ ਨਿਰੰਕਾਰ, ਆਪ ਨਰਾਇਣ ਕਲਾ ਧਾਰ, ਜਗ ਮੈਂ ਪਰਵਰਿਓ, ਨਿਰੰਕਾਰ ਕਾਰ ਜੋਤ ਜਗ ਮੰਡਲ ਕਰਿਓ। ਧੰਨ ਗੁਰੂ ਨਾਨਕ ਦੇਵ ਜੀ ਨੇ ਇਸ ਸੰਸਾਰ ਤੇ ਅਵਤਾਰ ਧਾਰਿਆ। ਇਸੇ ਤਰ੍ਹਾਂ ਉਹਨਾਂ ਦੀ ਡਿਊਟੀ ਅਕਾਲ ਪੁਰਖ ਨੇ ਲਾਈ ਸੀ, ਸਾਡੀ ਵੀ ਡਿਊਟੀ ਅਕਾਲ ਪੁਰਖ ਨੇ ਲਾਈ ਹੈ।
ਕਿ ਆਪਾਂ ਬਾਣੀ ਦਾ ਸੰਦੇਸ਼ ਜੋ ਸਰਬ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਹੈ, ਉਹ ਇਸ ਤਰ੍ਹਾਂ ਦੇ ਜਿਹੜੇ ਨਗਰ ਕੀਰਤਨ ਹੈ, ਉਹ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਨਾਲ ਢਾਡੀ ਜਥਾ ਹੁਣ ਦੱਸ ਕੇ ਗਿਆ ਕਿ ਆਪਣੀ ਮਰਜ਼ੀ ਨਾਲ ਕੋਈ ਨਹੀਂ ਕੱਢਦਾ। ਇਹ ਅਕਾਲ ਪੁਰਖ ਦੀਆਂ ਡਿਊਟੀਆਂ ਜਿਹੜੀਆਂ ਉਹ ਬਖਸ਼ਿਸ਼ ਕਰਦਾ ਹੈ, ਫਿਰ ਇਹ ਡਿਊਟੀਆਂ ਮਿਲਦੀਆਂ ਤੇ ਫਿਰ ਇਹ ਕੰਮ ਉਹ ਆਪ ਕਰਾਉਂਦਾ ਹੈ। ਸੋ ਸਾਧ ਸੰਗਤ ਜੀ, ਆਪਾਂ ਨੇ ਬਹੁਤ ਹੀ ਸ਼ਾਂਤੀਪੂਰਵਕ ਜਿਹੜਾ ਇਤਿਹਾਸ ਢਾਡੀ ਜਥਾ ਹੈ, ਦਿਲ ਬੜਾ ਕਰਦਾ ਹੈ ਕਿ ਹੋਰ ਸਮਾਂ ਲੱਗ ਜਾਵੇ, ਪਰ ਬਾਕੀ ਵੀ ਤਿੰਨ ਪੜਾਅ ਹਜੇ ਰਹਿੰਦੇ ਆ। ਸਾਧ ਸੰਗਤ ਜੀ, ਆਪਾਂ ਲੜੀਵਾਰ ਇਤਿਹਾਸ ਨੂੰ ਛੱਡ ਕੇ ਨਹੀਂ ਜਾਣਾ। ਗੁਰੂ ਨੂੰ ਕਦੀ ਰਸਤੇ ਦੇ ਵਿੱਚ ਨਹੀਂ ਛੱਡਿਆ ਜਾਂਦਾ। ਮੈਂ ਪਹਿਲਾਂ ਵੀ ਗੱਲ ਕਹਿਣਾ ਹੁੰਦਾ, ਲੰਗਰ ਦੀ ਵਿਵਸਥਾ ਗੁਰਦੁਆਰਾ ਸਾਹਿਬ ਹੋ ਚੁੱਕੀ ਹੈ ਤੇ ਕਿਸੇ ਨੇ ਚਿੰਤਾ ਨਹੀਂ ਕਰਨੀ। ਜਿਸ ਦਾ ਘਰ ਦੇ ਵਿੱਚ ਲੋੜ ਵੀ ਹੈ ਤਾਂ ਉਹ ਵੀ ਬੇਸ਼ੱਕ ਲੈ ਜਾਓ। ਤੇ ਆਪਾਂ ਗੁਰੂ ਸਾਹਿਬ ਨੂੰ ਜਿੱਥੋਂ ਲੈ ਕੇ ਚੱਲੇ ਸੀ, ਉੱਥੇ ਤੱਕ ਨਾਲ ਜਾਣਾ ਹੈ ਆਪਾਂ, ਤਾਂ ਅਸੀਂ ਸੰਗਤ ਦੇ ਵਿੱਚ ਬੈਠਣ ਦੇ ਕਾਬਲ ਹੈ। ਸਾਧ ਸੰਗਤ ਜੀ, ਇਹ ਬੇਨਤੀ ਪ੍ਰਵਾਨ ਕਰਨੀ। ਸੋ ਹੁਣ ਸੰਗਤਾਂ ਵੱਲੋਂ ਕੋਈ ਸੇਵਾ ਹੀ, ਸਾਡੇ ਪੱਤਰਕਾਰ ਵੀਰ ਸਰਬ ਧਰਮ ਚੈਨਲ ਇਹ ਵੀ ਪਹੁੰਚੇ ਸਾਡੇ ਕੋਲ, ਜਿਨ੍ਹਾਂ ਨੇ ਵਿਦੇਸ਼ਾਂ ਤੱਕ ਇਸ ਸਮੁੱਚੀ ਸਾਡੀ ਸੰਗਤ ਨੂੰ, ਨਗਰ ਦੀ ਸੰਗਤ ਨੂੰ ਏਕਤਾ ਦਾ ਸਬੂਤ ਦੇ ਕੇ ਪਹੁੰਚਾਉਣਾ ਹੈ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਮੈਂ ਵੀਰ ਗੁਰਨਾਮ ਸਿੰਘ, ਸਾਡੇ ਸਤਿਕਾਰਯੋਗ ਚਾਚਾ ਗੁਰਨਾਮ ਸਿੰਘ ਜੀ ਹੈ, ਗਿਆਨੀ ਗੁਰਦਾਸ ਸਿੰਘ ਨੂੰ ਬੇਨਤੀ ਕਰੂੰਗਾ, ਇਹਨਾਂ ਨੂੰ ਗੁਰੂ ਦੀ ਬਖਸ਼ਿਸ਼ ਵੀ ਆਪਾਂ ਸੌਂਪਣੀ ਹੈ, ਕਿਉਂਕਿ ਇਹ ਸਾਡੀ ਜਿਹੜੀ ਸੰਗਤ ਦਾ ਸਬੂਤ ਹੈ, ਦੇਸ਼ਾਂ ਵਿਦੇਸ਼ਾਂ ਤੱਕ ਹਰ ਸਮੇਂ ਪਹੁੰਚਾ ਕੇ ਇਹ ਸੰਗਤ ਨੂੰ ਇਕੱਠਾ ਕਰਦੇ।
ਤੱਕ ਕੇ ਸਾਧੂਆਂ ਵੱਲੇ ਸਤਿਗੁਰ ਨਾਨਕ ਸੋਚਦੇ, ਤੱਕ ਕੇ ਸਾਧੂਆਂ ਵੱਲੇ ਸਤਿਗੁਰ ਨਾਨਕ ਸੋਚਦੇ, ਇਸ ਤੋਂ ਵਧੀਆ ਸਮਾਂ ਨਾ ਮੁੜ ਕੇ ਫੇਰ ਆਉਣਾ, ਇਸ ਤੋਂ ਵਧੀਆ ਸਮਾਂ ਨਾ ਮੁੜ ਕੇ ਫਿਰ ਆਉਣਾ।
ਛੱਡ ਕੇ ਭੁੱਖੇ ਸਾਧੂ ਜੇਕਰ ਤੁਰ ਗਏ ਅੱਗੇ ਨੂੰ, ਛੱਡ ਕੇ ਭੁੱਖੇ ਸਾਧੂ, ਛੱਡ ਕੇ ਭੁੱਖੇ ਸਾਧੂ ਜੇਕਰ ਤੁਰ ਗਏ ਅੱਗੇ ਨੂੰ, ਜੀਵਨ ਵਿੱਚ ਪਊਗਾ ਫੇਰ ਸਾਨੂੰ ਪਛਤਾਉਣਾ, ਜੀਵਨ ਵਿੱਚ ਪਊਗਾ ਫੇਰ ਸਾਨੂੰ ਪਛਤਾਉਣਾ।
ਸਮਾਂ ਭਾਗਾਂ ਦੇ ਨਾਲ ਦਿੱਤਾ ਅੱਜ ਅਕਾਲ ਨੇ, ਸਮਾਂ ਭਾਗਾਂ ਦੇ ਨਾਲ ਦਿੱਤਾ ਅੱਜ ਅਕਾਲ ਨੇ, ਵੇਲਾ ਵਾਰ ਵਾਰ ਨਹੀਂ ਫਿਰ ਪਰਤ ਕੇ ਆਉਣਾ, ਵੇਲਾ ਵਾਰ ਵਾਰ ਨਹੀਂ ਫਿਰ ਪਰਤ ਕੇ ਆਉਣਾ।
ਮੇਰੇ ਕੋਲ ਜੋ ਮਾਇਆ ਸੇਵਾ ਕਰੀਏ ਸੰਤਾਂ ਦੀ, ਮੇਰੇ ਕੋਲ ਜੋ ਮਾਇਆ ਸੇਵਾ ਕਰੀਏ ਸੰਤਾਂ ਦੀ, ਮੇਰੇ ਕੋਲ ਜੋ ਮਾਇਆ ਸੇਵਾ ਕਰੀਏ ਸੰਤਾਂ ਦੀ, ਜਿੰਨਾ ਜਸ ਹਮੇਸ਼ਾ ਉਸ ਰੱਬ ਦਾ ਗਾਉਣਾ, ਜਿੰਨਾ ਜਸ ਹਮੇਸ਼ਾ ਉਸ ਰੱਬ ਦਾ ਗਾਉਣਾ।
ਬਿਰਥੀ ਜਾਏ ਨਾ ਸੇਵਾ ਕਰੀਏ ਜੇ ਮਨ ਲਾ ਕੇ ਤੇ, ਬਿਰਥੀ ਜਾਏ ਨਾ ਸੇਵਾ ਕਰੀਏ ਜੇ ਮਨ ਲਾ ਕੇ ਤੇ, ਆਖਰ ਇੱਕ ਦਿਨ ਹੋਇਓ ਤੇ ਕਲਿਆਂ ਨੇ ਸੌਣਾ, ਆਖਰ ਇੱਕ ਦਿਨ ਹੋਇਆ ਤੇ ਕਲਿਆਂ ਨੇ ਸੌਣਾ।
ਜਦੋਂ ਚੱਲੇ ਸੀ ਤਾਂ ਏਦਾਂ ਆਖਿਆ ਬਾਪ ਨੇ, ਬਾਪ ਨੇ, ਜਦੋਂ ਚੱਲੇ ਸੀ ਤਾਂ ਏਦਾਂ ਆਖਿਆ ਬਾਪ ਨੇ, ਸੌਦਾ ਨਫੇ ਵਾਲਾ ਨਾਨਕਾ ਕੋਈ ਨਹੀਂ ਹੋਣਾ, ਸੌਦਾ ਨਫੇ ਵਾਲਾ ਨਾਨਕਾ ਕੋਈ ਨਹੀਂ ਹੋਣਾ।
ਲੱਗੀ ਹੱਥ ਨਾਮ ਦੀ ਸੌਦਾ ਸਾਧੂ ਵੇਚਦੇ, ਲੱਗੀ ਹੱਟ ਨਾਮ ਦੀ, ਸੌਦਾ ਸਾਧੂ ਵੇਚਦੇ। ਇਸ ਤੋਂ ਵਾਧੂ ਕਿੱਥੋਂ ਨਫਾ ਹੋਰ ਕਮਾਉਣਾ? ਇਸ ਤੋਂ ਵਾਧੂ ਹੋਰ ਨਫਾ ਕਿੱਥੋਂ ਕਮਾਉਣਾ?
ਚੰਗੇ ਸੌਦੇ ਲਈ ਨਾ ਦੇਰੀ ਕਰਨੀ ਚਾਹੀਦੀ, ਚੰਗੇ ਸੌਦੇ ਲਈ ਨਾ ਦੇਰੀ ਕਰਨੀ ਚਾਹੀਦੀ। ਲੈ ਕੇ ਰਾਸ਼ਨ ਸਾਨੂੰ ਲੰਗਰ ਚਾਹੀਏ ਲਾਉਣਾ, ਲੈ ਕੇ ਰਾਸ਼ਨ ਸਾਨੂੰ ਲੰਗਰ ਚਾਹੀਏ ਲਾਉਣਾ।
ਹੈ ਨਾ ਕੋਈ ਭਰਵਾਸਾ ਜੱਗ ਤੇ ਜਿੰਦ ਨਿਮਾਣੀ ਦਾ, ਮਾਣੀ ਦਾ। ਹੈ ਨਾ ਕੋਈ ਭਰਵਾਸਾ ਜੱਗ ਤੇ ਜਿੰਦ ਨਿਮਾਣੀ ਦਾ। ਬੰਦਾ ਚਾਰ ਦਿਨਾਂ ਦਾ ਆਇਆ ਜੱਗ ਪਰਾਹੁਣਾ, ਕੋਈ ਬੰਦਾ ਚਾਰ ਦਿਨਾਂ ਦਾ ਆਇਆ ਜੱਗ ਪਰਾਹੁਣਾ।
ਹੋਲੀ ਵਾਲੇ ਦੇ ਨਾਲ ਯੋਧਾ ਪਾਲ ਤੀਰ ਨੇ, ਹੋਲੀ ਵਾਲੇ ਦੇ ਨਾਲ ਯੋਧਾ ਪਾਲ ਤੀਰ ਨੇ। ਹਮੇਸ਼ਾ ਜੱਸ ਗੁਰਾਂ ਦਾ ਜਥਾ ਬਣਾ ਕੇ ਗਾਉਣਾ, ਹਮੇਸ਼ਾ ਜੱਸ ਗੁਰਾਂ ਦਾ ਜਥਾ ਬਣਾ ਕੇ ਗਾਉਣਾ, ਹਮੇਸ਼ਾ ਜੱਸ ਗੁਰਾਂ ਦਾ ਜਥਾ ਬਣਾ ਕੇ ਗਾਉਣਾ।